ਆ ਦੇਖੋ ਜੀ, ਆਹ ਚੀਜ਼ਾਂ ਖੋਲ ਕੇ ਤੁਸੀਂ ਜ਼ਰੂਰ ਚੈੱਕ ਕਰਨੀਆਂ ਨੇ ਇਸ ਤਰ੍ਹਾਂ ਨਾ, ਇਹਦੇ ਕਾਰਨ ਜਿਹੜੀ ਦਿੱਕਤ ਆਉਂਦੀ ਮਿਸਿੰਗ ਦੀ। ਆਹ ਦੇਖੋ, ਜਦੋਂ ਆਪਾਂ ਸਲੋ ਤਾਂ ਕੁਛ ਨਹੀਂ ਕਹਿੰਦਾ, ਜੋ ਪੰਜਾਹ ਸੱਠ ਤੇ ਵਗ ਜਾ ਨਾ ਮੋਟਰਸਾਈਕਲ ਝਟਕੇ ਮਾਰਦਾ ਰਹਿੰਦਾ, ਮਿਸਿੰਗ ਕਰਦਾ ਰਹਿੰਦਾ। ਆਹੀ ਚੱਕਰ ਹੈ ਜੀ, ਆਹ ਦੇਖ ਸਕਦੇ ਹੋ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਤੁਹਾਨੂੰ ਅੱਜ ਇੱਕ ਨਵੀਂ ਜਾਣਕਾਰੀ ਦੇਵਾਂਗੇ। ਜਿਵੇਂ ਕਿ ਪਲੈਟੀਨਾ ਮੋਟਰਸਾਈਕਲ ਹੁੰਦੇ ਨੇ, ਇਹ ਬੈਕ ਮਾਰਦੇ ਨੇ। ਬਹੁਤ ਬਾਈ ਕਹਿੰਦੇ ਨੇ ਵੀ ਇਹਦੇ ਵਿੱਚ ਕਰੰਟ ਦਾ ਨੁਕਸ ਆਉਂਦਾ ਜਾਂ ਕੋਈ ਹੋਰ ਦਿੱਕਤ ਹੈ। ਤੁਹਾਨੂੰ ਉਹ ਦਿੱਕਤ ਅੱਜ ਸੋਲਵ ਕਰਕੇ ਦਿਖਾਵਾਂਗੇ। ਤੇ ਪਹਿਲਾਂ ਬਾਈਆਂ ਨੂੰ ਪੁੱਛਦੇ ਹਾਂ ਆਪਾਂ ਕੀ ਗੱਲਬਾਤ ਹੈ ਵੀ ਕੀ ਕੀ ਇਹਨਾਂ ਨੂੰ ਪ੍ਰੋਬਲਮ ਆਈਆਂ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਕੀ ਕੀ ਦਿੱਕਤਾਂ ਆਉਂਦੀਆਂ ਤੁਹਾਨੂੰ ਜੀ?
ਦਿੱਕਤ ਤਾਂ ਸਵੇਰੇ ਸਵੇਰੇ ਆਪਾਂ ਜਦੋਂ ਸਟਾਰਟ ਕਰਦੇ, ਸਟਾਰਟ ਨਹੀਂ ਹੁੰਦਾ।
ਜੀ, ਹੋਰ ਮਿਸਿੰਗ ਵਗੈਰਾ?
ਬਹੁਤ ਦਿੱਕਤ ਆਉਂਦੀ, ਹੋਰ ਬਹੁਤ ਜਾਣੀ ਕਿ ਬੈਕ ਮਾਰਦਾ ਹੈਗਾ।
ਅੱਛਾ ਜੀ,
ਅਤੇ ਕੰਮ ਕਰਾਇਆ ਸੀ ਮੋਟਰਸਾਈਕਲ ਦਾ ਵਧੀਆ, ਕੰਮ ਵਧੀਆ ਵੀ ਕਰਿਆ ਸੀ ਮੁੰਡੇ ਨੇ, ਅਤੇ ਸਟਾਰਟ ਨਹੀਂ ਹੋ ਰਿਹਾ ਹੈਗਾ, ਇੰਨੀ ਹੋ ਸੀਗੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਲੈ ਵੀ ਤੁਹਾਨੂੰ ਅੱਜ ਦੱਸ ਦਈਏ ਵੀ ਮੋਟਰਸਾਈਕਲ ਦੇ ਵਿੱਚ ਕੀ ਦਿੱਕਤ ਆ ਜਾਂਦੀ ਹੈ। ਵੀ ਬਹੁਤ ਬਾਈ ਕਹਿੰਦੇ ਕਰੰਟ ਦੇ ਕਾਰਨ ਜਿਹੜੀ ਕਿੱਕ ਹੈ ਬੈਕ ਮਾਰਦਾ। ਇੱਕ ਛੋਟੀ ਜਿਹੀ ਟ੍ਰਿਕ ਲਾ ਕੇ ਤੁਸੀਂ ਵੀ ਆਪਣੇ ਪੈਸੇ ਬਚਾ ਸਕਦੇ ਹੋ, ਆਪਣੇ ਘਰ ਦੇ ਵਿੱਚ ਇਹ ਕੰਮ ਕਰ ਸਕਦੇ ਹੋ। ਪਹਿਲਾਂ ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਆ, ਤੇ ਨਹੀਂ ਕੱਢੇ ਸਟਾਰਟ ਕਰਨ ਤੋਂ ਬਾਅਦ ਦਿਖਾਉਂਦੇ ਤੁਹਾਨੂੰ ਵੀ ਕੀ ਇਹਦੇ ਵਿੱਚ ਪ੍ਰੋਬਲਮ ਹੈ ਤੇ ਕੀ ਦਿੱਕਤ ਆਉਂਦੀ ਹੈ। ਆ ਦੇਖੋ, ਜੇ ਮੋਟਰਸਾਈਕਲ ਦੀ ਰੇਸ ਦਿੰਨੇ ਆ, ਇਹਦੀ ਰੇਸ ਵੀ ਨਹੀਂ ਆ ਰਹੀ। ਕਾਰਨ ਕੀ ਹੈ ਤੁਹਾਨੂੰ ਦਿਖਾਉਂਦੇ ਆ। ਇਹ ਕੀ ਸਿਸਟਮ ਹੋਇਆ ਪਿਆ, ਕੀ ਦਿੱਕਤ ਹੋਈ ਪਈ ਹੈ। ਲੈ ਮਾੜਾ ਮੋਟਰਸਾਈਕਲ ਟੇਢਾ ਕਰੀ ਬਾਈ। ਲੈ ਮੁੰਡਿਆ, ਆ ਜਾ ਕਰਾ, ਇਹ ਕਰ ਲੈ, ਹੋਰ ਕਰ ਲੈ, ਹੋਰ ਕਰ ਲੈ, ਚੰਗੀ ਤਰ੍ਹਾਂ ਠੀਕ ਹੈ, ਕਰ ਲੈ, ਕਰ ਲੈ, ਕਰ। ਇੱਕ ਤਾਂ ਤੁਸੀਂ ਆਹ ਸੁਰਾਖ ਚੈੱਕ ਕਰਨੀ ਕਿਉਂਕਿ ਬੰਦ ਹੋ ਜਾਂਦਾ ਹੈ, ਠੀਕ ਹੈ ਜੀ। ਤੇ ਇੱਕ ਤੁਸੀਂ ਆਹ ਪਾਈਪ ਚੈੱਕ ਕਰਨੀ ਇਹਦਾ, ਇਹ 'ਚ ਪਾਣੀ ਆ ਜਾਂਦਾ, ਇਹਦੇ ਕਾਰਨ ਇਹ ਬੈਕ ਮਾਰਨ ਲੱਗ ਜਾਂਦਾ ਬਈ, ਕਿਉਂਕਿ ਬੈਕ ਤਾਂ ਮਾਰਦਾ ਜਿਹੜਾ ਸਲੈਂਸਰ ਦਾ ਪਾਣੀ ਹੁੰਦਾ ਉਹ ਚੰਗੀ ਤਰ੍ਹਾਂ ਨਿਕਲਦਾ ਨਹੀਂ, ਤਾਂ ਹੀ ਰੇਸ ਨਹੀਂ ਆਉਂਦੀ। ਤੇ ਇੱਕ ਆਪਾਂ ਕਰਾਂਗੇ ਇਹਦੇ ਪਲੱਗ ਚੈੱਕ। ਲੈ ਵੀ ਤੁਸੀਂ ਇੱਕ ਇਹਦੇ ਜਿਹੜੇ ਟੈਬਟਾਂ ਨੇ ਉਹ ਖੋਲਣੀਆਂ ਨੇ। ਇਹ ਕੋਈ ਐਂ ਨਹੀਂ ਹੈਗਾ ਬਈ ਜਦ ਮਰਜ਼ੀ ਖੋਲ ਲਓ, ਹਰੇਕ ਸਰਵਿਸ ਤੇ ਖੋਲਣੇ। ਇਹ ਘੱਟੋ ਘੱਟ ਵੀਹ ਹਜ਼ਾਰ ਪੱਚੀ ਹਜ਼ਾਰ ਮੋਟਰਸਾਈਕਲ ਚੱਲੇ, ਉਸ ਤੋਂ ਬਾਅਦ ਤੁਸੀਂ ਟੈਬਟਾਂ ਕਰਵਾ ਸਕਦੇ ਹੋ ਇਹਦੀਆਂ। ਇਹ ਟੈਬਟ ਆਪਾਂ ਸੈਟਿੰਗ ਕਰਾਂਗੇ ਇਹਦੀ। ਸਾਰੀਆਂ ਚੀਜ਼ਾਂ ਤੁਸੀਂ ਇਸ ਵੀਡੀਓ ਰਾਹੀਂ ਦੇਖਿਓ ਤੇ ਆਪਣੇ ਮੋਟਰਸਾਈਕਲ ਨੂੰ ਠੀਕ ਕਰ ਸਕਦੇ ਹੋ। ਆਹ ਸਾਰੀਆਂ ਚੀਜ਼ਾਂ ਤੁਹਾਨੂੰ ਵੀਡੀਓ ਰਾਹੀਂ ਦਿਖਾਉਂਦੇ ਆ। ਆਹ ਖੋਲ੍ਹ ਲਿਆ ਢੱਕਣ ਆਪਾਂ ਨੇ, ਇਹਦਾ ਤੁਹਾਨੂੰ ਟੌਪ ਤੇ ਕਰਕੇ ਆਹ ਦੇਖੋ ਜੀ, ਇਹਦੀ ਟੈਬਟ ਹੈ ਜਿਹੜੀ ਪੂਰੀ ਟਾਈਟ ਹੋ ਚੁੱਕੀ ਹੈ। ਇਹਦੇ ਕਾਰਨ ਇਹ ਜਿਹੜਾ ਪ੍ਰੈਸ਼ਰ ਹੈ ਡਾਊਨ ਹੋ ਗਿਆ। ਤੇ ਆਪਾਂ ਹੁਣ ਟੈਬਟ ਦੀ ਸੈਟਿੰਗ ਕਰਾਂਗੇ, ਫਿਰ ਤੁਹਾਨੂੰ ਦਿਖਾਉਂਦੇ ਸਟਾਰਟ ਕਰਕੇ। ਇਹ ਚੀਜ਼ਾਂ ਸਾਰੀਆਂ ਮੇਨ ਨੇ ਇਹਦੀਆਂ।
ਇੱਧਰਲੀ ਟਾਈਟ ਵੀ ਤੁਸੀਂ ਜ਼ਰੂਰ ਚੈੱਕ ਕਰਨੀ ਹੈ। ਇਹਨਾਂ ਚੀਜ਼ਾਂ ਦੇ ਕਾਰਨ ਹੀ ਮੋਟਰਸਾਈਕਲ ਮਿਸਿੰਗ ਕਰਨ ਲੱਗ ਜਾਂਦਾ, ਕਿਉਂਕਿ ਜਿਹੜਾ ਸਵੇਰ ਦੀ ਦਿੱਕਤ ਆਉਂਦੀ ਹੈ ਇਹ ਚੀਜ਼ਾਂ ਦੇ ਕਾਰਨ ਹੀ ਆਉਂਦੀ ਹੈ। ਆ ਦੇਖੋ ਜੀ, ਆਹ ਚੀਜ਼ਾਂ ਖੋਲ ਕੇ ਤੁਸੀਂ ਜ਼ਰੂਰ ਚੈੱਕ ਕਰਨੀਆਂ ਨੇ। ਇਸ ਤਰ੍ਹਾਂ ਨਾ ਇਹਦੇ ਕਾਰਨ ਜਿਹੜੀ ਦਿੱਕਤ ਆਉਂਦੀ ਮਿਸਿੰਗ ਦੀ। ਆਹ ਦੇਖੋ, ਜਦੋਂ ਆਪਾਂ ਸਲੋ ਤਾਂ ਕੁਛ ਨਹੀਂ ਕਹਿੰਦਾ, ਜੋ ਪੰਜਾਹ ਸੱਠ ਤੇ ਵਗ ਜਾ ਨਾ ਮੋਟਰਸਾਈਕਲ ਝਟਕੇ ਮਾਰਦਾ ਰਹਿੰਦਾ, ਮਿਸਿੰਗ ਕਰਦਾ ਰਹਿੰਦਾ। ਆਹੀ ਚੱਕਰ ਹੈ ਜੀ, ਆਹ ਦੇਖ ਸਕਦੇ ਹੋ। ਜੇ ਤੁਹਾਡੇ ਵੀ ਮੋਟਰਸਾਈਕਲ ਦੇ ਇਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਜਿਹੜੇ ਜਿਹੜੀ ਚੀਜ਼ਾਂ ਤੁਹਾਨੂੰ ਦੱਸੀਆਂ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਫੋਲੋ ਕਰਨਾ ਬਈ। ਤੇ ਕਹਿਣ ਦਾ ਭਾਵ ਸਾਰੀਆਂ ਚੀਜ਼ਾਂ ਤੁਸੀਂ ਚੈੱਕ ਕਰਨੀਆਂ, ਪਲੱਗ ਚੈੱਕ ਕਰਨਾ, ਫਿਲਟਰ ਖੋਲ ਕੇ ਚੈੱਕ ਕਰਾਉਣਾ, ਆਹ ਪਾਈਪ ਖੋਲ ਦੇਣਾ, ਠੀਕ ਹੈ ਜੀ, ਤੇ ਟੈਪਟਾਂ, ਇਹ ਸਾਰੀਆਂ ਚੀਜ਼ਾਂ ਦੇ ਵਾਸਤੇ ਮੇਨ ਨੇ। ਹੋਰ ਇਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਮੋਟਰਸਾਈਕਲ ਦੇ ਵਿੱਚ ਜਲਦੀ, ਤੇ ਆਹ ਚੀਜ਼ਾਂ 'ਚ ਆ ਜਾਂਦੀ ਹੈ। ਇਹ ਚੀਜ਼ਾਂ ਜ਼ਰੂਰ ਤੁਸੀਂ ਚੈੱਕ ਕਰਾਇਓ। ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰਕੇ ਸਾਨੂੰ ਦੱਸਿਓ ਜ਼ਰੂਰ ਵੀ ਵੀਡੀਓ ਕਿੱਦਾਂ ਆਈ।